ਲੁਧਿਆਣਾ ਦੀ ਕੇਂਦਰੀ ਜੇਲ੍ਹ 'ਚ ਲੱਗੀ ਸੰਨ੍ਹ। ਜੇਲ੍ਹ 'ਚੋਂ ਫਰਾਰ ਹੋਣ ਦੀ ਕੀਤੀ ਜਾ ਰਹੀ ਸੀ ਕੋਸ਼ਿਸ਼। ਜੇਲ੍ਹ ਦੀ ਚੈਕਿੰਗ ਦੌਰਾਨ ਹੋਇਆ ਵੱਡੀ ਸਾਜ਼ਿਸ਼ ਦਾ ਖੁਲਾਸਾ। ਲੁਧਿਆਣਾ ਕੇਂਦਰੀ ਜੇਲ੍ਹ ਦੀ ਕਰਦੇ ਹਾਂ, ਜਿੱਥੇ ਬੰਦ ਕੁਝ ਹਵਾਲਾਤੀਆਂ ਦੇ ਵੱਲੋਂ ਕੰਧ 'ਚ ਸੰਨ੍ਹ ਲਾਈ ਜਾ ਰਹੀ ਸੀ। ਜੀ ਹਾਂ, ਇਹਨਾਂ ਨੇ ਕੰਧ 'ਚੋਂ ਇੱਟਾਂ ਕੱਢਣੀਆਂ ਸ਼ੁਰੂ ਵੀ ਕਰ ਦਿੱਤੀਆਂ ਸੀ, ਪਰ ਇਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋ ਸਕੇ। ਰਿਪੋਰਟ ਵੇਖੋ। ਜੀ ਹਾਂ, ਲੁਧਿਆਣਾ ਦੀ ਕੇਂਦਰੀ ਜੇਲ੍ਹ ਇੱਕ ਵਾਰ ਮੁੜ ਤੋਂ ਸੁਰਖੀਆਂ 'ਚ ਹੈ। ਇਸ ਵਾਰ ਇਸ ਲਈ ਕਿਉਂਕਿ ਜੇਲ੍ਹ 'ਚ ਬੰਦ ਦੋ ਹਵਾਲਾਤੀਆਂ ਦੇ ਵੱਲੋਂ ਇੱਕ ਵੱਡੀ ਸਾਜ਼ਿਸ਼ ਰਚੀ ਜਾ ਰਹੀ ਸੀ। ਇਹਨਾਂ ਦੇ ਵੱਲੋਂ ਇੱਕ ਪਲਾਨ ਤਿਆਰ ਕੀਤਾ ਜਾ ਰਿਹਾ ਸੀ, ਪਰ ਇਸ ਤੋਂ ਪਹਿਲਾਂ ਕਿ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਪਾਉਂਦੇ, ਇਹਨਾਂ ਦਾ ਪਲਾਨ ਬੇਪਰਦਾ ਹੋ ਗਿਆ। ਜੀ ਹਾਂ, ਲੁਧਿਆਣਾ ਦੀ ਕੇਂਦਰੀ ਜੇਲ੍ਹ 'ਚ ਇੱਕ ਕੰਧ 'ਚ ਸੰਨ੍ਹ ਲਾਈ ਜਾ ਰਹੀ ਸੀ। ਇਹ ਮੰਨਿਆ ਜਾ ਰਿਹਾ ਹੈ ਕਿ ਹਵਾਲਾਤੀ ਜੇਲ੍ਹ 'ਚੋਂ ਫਰਾਰ ਹੋਣ ਦੇ ਯਤਨ ਕਰ ਰਹੇ ਸਨ, ਪਰ ਸਮਾਂ ਰਹਿੰਦੇ ਹੀ ਜੇਲ੍ਹ ਪ੍ਰਸ਼ਾਸਨ ਨੂੰ ਇਸ ਦਾ ਪਤਾ ਚੱਲ ਗਿਆ ਅਤੇ ਦੋਵੇਂ ਹਵਾਲਾਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਜੇਲ੍ਹ ਮੁਲਾਜ਼ਮਾਂ ਨੂੰ ਚੈਕਿੰਗ ਦੌਰਾਨ ਪਤਾ ਲੱਗਾ ਕਿ ਦੋਵੇਂ ਹਵਾਲਾਤੀਆਂ ਦੇ ਵੱਲੋਂ ਕੰਧ 'ਚੋਂ ਇੱਟਾਂ ਕੱਢ ਕੇ ਕੰਧ 'ਚ ਪਾੜ ਬਣਾਇਆ ਜਾ ਰਿਹਾ ਹੈ ਤਾਂ ਜੋ ਇਹ ਫਰਾਰ ਹੋ ਸਕਣ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਨਵੀਨ ਸ਼ਰਮਾ ਬੋਲ ਰਿਹਾ ਸਰ, PTC News ਤੋਂ।
ਹਾਂਜੀ।
ਸਰ, ਅੱਜ ਨਾ ਇੱਕ ਬਰੀਫਿੰਗ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਆ, ਉਹ ਅੰਦਰ ਪਾੜ ਲਗਾ ਰਹੇ ਸੀ ਅੱਠ ਦਸ ਇੱਟਾਂ ਦਾ। ਇਹ ਕੀ ਮਤਲਬ ਸੁਰੰਗ ਬਣਾ ਰਹੇ ਸੀ, ਕੀ ਸੀ ਮਤਲਬ ਹੈ?
ਸੁਰੰਗ ਨਹੀਂ, ਉਹ ਸੁਰੰਗ ਤਾਂ ਆਪਾਂ ਧਰਤੀ 'ਚ ਹੁੰਦੀ ਆ, ਉਹ ਕੰਧ 'ਚ ਉਹਨਾਂ ਨੇ ਪੰਜ ਚਾਰ ਇੱਟਾਂ ਕੱਢੀਆਂ ਸੀਗੀਆਂ।
ਹੂੰ ਹੂੰ।
ਉਹ ਫਿਰ ਪਤਾ ਲੱਗ ਗਿਆ ਵੀ ਉਹ ਉਹਦਾ ਕਰਕੇ ਐਫ ਆਈ ਆਰ ਦਰਜ ਕਰਾਈ ਹੈ।
ਇਹ ਭੱਜਣ ਦੀ ਤਿਆਰੀ ਸੀ ਸਰ ਇਹ ਬੰਦੇ, ਹਵਾਲਾਤੀ ਜਾਂ ਕੈਦੀ ਸੀ?
ਦੇਖੋ, ਹੁਣ ਜੇ ਕੋਈ ਇੱਟਾਂ ਕੱਢ ਰਿਹਾ ਤਾਂ ਕਿਸੇ ਗੱਲ ਕਰਕੇ ਹੀ ਕੱਢ ਰਿਹਾ।
ਹੂੰ ਹੂੰ।
ਪਰ ਇਹ ਹੈ ਵੀ ਹੁਣ ਭੱਜਣ ਦੀ ਤਿਆਰੀ ਸੀ ਕਿ ਕੀ ਸੀ, ਉਹ ਤਾਂ ਉਹਨਾਂ ਨੇ ਮੰਨਿਆ ਤਾਂ ਹੈ ਨਹੀਂ, ਪਰ ਜਿਹੜੇ ਜਿਨ੍ਹਾਂ ਤੇ ਉਹ ਇਨਕੁਆਇਰੀ ਕਰੀ ਤੇ ਸ਼ੱਕ ਲੱਗਿਆ, ਉਹਨਾਂ ਤੇ ਪਰਚਾ ਦਰਜ ਕਰਾਤਾ।
ਹੂੰ।
ਜੇ ਉਹ ਮੰਨਣਗੇ ਤੇ ਫੇਰ ਹੀ ਦੱਸਣਗੇ ਨਾ ਵੀ ਅਸੀਂ ਭੱਜਣ ਦੀ ਤਿਆਰੀ ਸੀ ਕੀ।
ਸਰ, ਕਿੰਨੇ ਕੁ ਕਿੰਨੇ ਕੁ ਹਵਾਲਾਤੀ ਜਾਂ ਕੈਦੀ ਨੇ? ਹਵਾਲਾਤੀ ਸੀ, ਕੈਦੀ ਸੀ?
ਨਹੀਂ, ਇੱਕ ਦੋ ਹੀ ਸੀ, ਦੋ, ਇੱਕ ਸੀਗਾ ਕਿ ਦੋ ਮੇਰੇ।
ਕਿਹੜੇ ਕਿਹੜੇ ਕੇਸ ਸਰ?
ਉਹਨਾਂ ਦੇ ਪਰਚੇ ਹੁਣ ਮੈਂ ਅੱਜ ਹਾਈ ਕੋਰਟ 'ਚ ਆ, ਹੁਣ ਮੇਰੇ ਧਿਆਨ 'ਚ ਨਹੀਂ ਇਹ।
ਹੂੰ ਹੂੰ ਮਤਲਬ ਇੱਟਾਂ ਇੱਟਾਂ ਇਸੇ ਕਰਕੇ ਕੱਢੀਆਂ ਹੋਣੀਆਂ, ਮਤਲਬ ਕੋਈ ਪਲੈਨਿੰਗ ਬਣਾ ਰਹੇ ਸੀ।
ਕਹਿ ਸਕਦੇ, ਹੋ ਸਕਦਾ ਕੋਈ ਇੱਦਾਂ ਦਾ ਕੁਛ ਦਿਮਾਗ 'ਚ ਤਾਂ ਚੱਲਦਾ ਹੀ ਹੋਣਾ।
ਹੂੰ ਹੂੰ ਹੂੰ। ਹੁਣ ਇਹਨਾਂ ਤੇ ਮਾਮਲਾ ਦਰਜ ਕਰ ਦਿੱਤਾ ਸਰ ਪੁਲਿਸ, ਲੋਕਲ ਪੁਲਿਸ ਨੇ?
ਹਾਂ, ਪਰਚਾ ਦਰਜ। ਹਾਂਜੀ ਹਾਂਜੀ।
ਠੀਕ ਹੈ ਸਰ।
ਜੀ ਹਾਂ, ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਨੇ ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪ੍ਰੇਮਚੰਦ ਉਰਫ ਮਿਥੁਨ ਅਤੇ ਸਰਬ ਉਰਫ ਬਕਰੂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ, ਜਿਨ੍ਹਾਂ ਤੇ ਬਾਥਰੂਮ ਦੇ ਅੰਦਰ ਬਣੀ ਕੰਧ ਦੀਆਂ ਇੱਟਾਂ ਕੱਢਣ ਦੇ ਇਲਜ਼ਾਮ ਲੱਗੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਮੁਲਜ਼ਮ ਐਨ ਡੀ ਪੀ ਐਸ ਅਤੇ ਚੋਰੀ ਦੇ ਮੁਕੱਦਮਿਆਂ 'ਚ ਲੁਧਿਆਣਾ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰ ਅੱਗੇ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਅਤੇ ਇਸ ਗੱਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਫਰਾਰ ਹੋਣ ਦੀ ਕੋਸ਼ਿਸ਼ 'ਚ ਇਸ ਕੰਧ 'ਚ ਸੰਨ੍ਹ ਲਾਈ ਸੀ ਜਾਂ ਫਿਰ ਇਹਨਾਂ ਦਾ ਇਰਾਦਾ ਕੁਝ ਹੋਰ ਸੀ। ਇਹਨਾਂ ਦੇ ਵੱਲੋਂ ਕੋਈ ਨਸ਼ੀਲਾ ਪਦਾਰਥ ਜਾਂ ਮੋਬਾਈਲ ਫੋਨ ਲੁਕਾਉਣ ਦੇ ਲਈ ਇਸ ਕੰਧ 'ਚ ਇਹ ਸੰਨ੍ਹ ਲਾਈ ਗਈ ਸੀ।
ਲੁਧਿਆਣਾ ਦੀ ਕੇਂਦਰੀ ਜੇਲ੍ਹ ਹਮੇਸ਼ਾ ਸੁਰਖੀਆਂ 'ਚ ਰਹੀ ਹੈ। ਕਈ ਵਾਰ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀ ਭਿੜਦੇ ਨੇ ਬੈਰਕਾਂ ਦੇ ਵਿੱਚ। ਕਈ ਵਾਰ ਅਜਿਹੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਜਿਸ ਦੇ ਵਿੱਚ ਕੈਦੀ ਤੇ ਹਵਾਲਾਤੀ ਆਪਸ ਦੇ ਵਿੱਚ ਗਲਾਸ ਖੜਕਾਉਂਦੇ ਨਜ਼ਰ ਆਉਂਦੇ ਨੇ, ਪਾਰਟੀਆਂ ਕਰਦੇ ਨਜ਼ਰ ਆਉਂਦੇ ਨੇ ਔਰ ਕਈ ਵਾਰ ਭਾਰੀ ਮਾਤਰਾ ਦੇ ਵਿੱਚ ਜੇਲ੍ਹ ਦੇ ਅੰਦਰੋਂ ਮੋਬਾਈਲ ਫੋਨ ਵੀ ਮਿਲਦੇ ਨੇ। ਪਰ ਹੁਣ ਇੱਕ ਹੋਰ ਵੱਡੀ ਅਪਡੇਟ ਹੈ, ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀਆਂ ਤੇ ਹਵਾਲਾਤੀਆਂ ਨੇ ਭੱਜਣ ਵਾਸਤੇ ਅੰਦਰੋਂ ਸੁਰੰਗ ਤਿਆਰ ਕੀਤੀ, ਜਿਹੜੀਆਂ ਦੀਵਾਰ ਦੇ ਵਿੱਚੋਂ ਉਹਨਾਂ ਨੇ ਨੀਂਹ ਦੇ ਥੱਲੋਂ ਇੱਟਾਂ ਕੱਢੀਆਂ ਔਰ ਭੱਜਣ ਦੀ ਪੂਰੀ ਤਿਆਰੀ ਸੀ। ਪਰ ਜੇਲ੍ਹ ਪ੍ਰਸ਼ਾਸਨ ਵੱਲੋਂ ਜਦੋਂ ਚੈਕਿੰਗ ਕੀਤੀ ਗਈ ਤਾਂ ਜੇਲ੍ਹ ਦੇ ਅੰਦਰ ਉਹ ਪੂਰਾ ਮਾਮਲਾ ਸਾਹਮਣੇ ਆਇਆ। ਉਹਨਾਂ ਹਵਾਲਾਤੀਆਂ ਤੇ ਮਾਮਲਾ ਦਰਜ ਕਰ ਲਿਆ ਜੇਲ੍ਹ ਪ੍ਰਸ਼ਾਸਨ ਵੱਲੋਂ ਔਰ ਲੋਕਲ ਪੁਲਿਸ ਵੱਲੋਂ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਔਰ ਹਮੇਸ਼ਾ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕਈ ਵਾਰ ਅਸੀਂ ਤਸਵੀਰਾਂ ਬਾਹਰ ਨਸ਼ਰ ਕੀਤੀਆਂ ਨੇ ਕਿ ਕਈ ਵੀਡੀਓ ਵਾਇਰਲ ਹੁੰਦੀਆਂ ਨੇ ਔਰ ਕਈ ਹਵਾਲਾਤੀਆਂ ਨੂੰ ਜਦੋਂ ਪੇਸ਼ੀ ਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਵਿਆਹ ਸਮਾਗਮਾਂ ਦੇ ਵਿੱਚ ਘੁਮਾਇਆ ਜਾਂਦਾ, ਉਹ ਵੀ ਅਸੀਂ ਕਈ ਵੀਡੀਓ ਨਸ਼ਰ ਕੀਤੀਆਂ ਨੇ। ਪਰ ਹੁਣ ਇੱਕ ਵੱਡੀ ਅਪਡੇਟ ਇਹ ਹੈ ਕਿ ਹਵਾਲਾਤੀਆਂ ਨੇ ਭੱਜਣ ਵਾਸਤੇ ਅੰਦਰ ਜੇਲ੍ਹ ਦੀ ਦੀਵਾਰ ਦੇ ਨਾਲ ਬਿਲਕੁਲ ਇੱਟਾਂ ਕੱਢ ਕੇ ਸੁਰੰਗ ਬਣਾਉਣ ਦੀ ਪੂਰੀ ਤਿਆਰੀ ਕੀਤੀ। ਸਵਾਲ ਇਹੀ ਹੈ ਕਿ ਜੇਲ੍ਹ ਪ੍ਰਸ਼ਾਸਨ ਜਿਸ ਤਰ੍ਹਾਂ ਦੇ ਨਾਲ ਅੰਦਰ ਉਸ ਦੀ ਕਾਰਜ ਪ੍ਰਣਾਲੀ ਚੱਲ ਰਹੀ ਹੈ, ਜਿਸ ਤਰ੍ਹਾਂ ਦੇ ਨਾਲ ਮੋਬਾਈਲ ਫੋਨ ਮਿਲ ਰਹੇ ਨੇ, ਉਹ ਆਪਣੇ ਆਪ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਸਵਾਲ ਉੱਠਣੇ ਲਾਜ਼ਮੀ ਹੈ। ਅਜੇ ਜਾਂਚ ਤੋਂ ਬਾਅਦ ਇਹ ਜੇਲ੍ਹ ਪ੍ਰਸ਼ਾਸਨ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰੇਗਾ, ਉਹਨਾਂ ਕੋਲੋਂ ਪੁੱਛਗਿੱਛ ਕਰੇਗਾ ਕਿ ਇਸ ਦੇ ਪਿੱਛੇ ਪੂਰੀ ਪਲੈਨਿੰਗ ਹੋਰ ਕਿੰਨੇ ਹਵਾਲਾਤੀਆਂ ਦੀ ਸੀ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।